ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ R.K vlog ਵਿੱਚ। ਅੱਜ ਆਪਾਂ ਲੈ ਕੇ ਆਏ ਹਾਂ ਜੀ ਸੂਟ। ਸੂਟ ਆਪਾਂ ਲਿਆਏ ਹਾਂ ਜੀ ਕਰਵਾ ਚੌਥ ਦੇ, ਤੇ ਇਹ ਤੁਹਾਨੂੰ ਆਪਾਂ ਸੂਟ ਦਿਖਾਉਂਦੇ ਆ ਜੀ, ਕਿਉਂਕਿ ਜਿਹੜੇ ਇਹ ਸੂਟ ਆ ਇਹ ਸਾਰੀਆਂ ਕੁੜੀਆਂ ਨੂੰ, ਨੂੰਹਾਂ ਨੂੰ, ਧੀਆਂ ਭੈਣਾਂ ਨੂੰ ਦਿੱਤੇ ਜਾਂਦੇ ਆ। ਇਸ ਕਰਕੇ ਆਪਾਂ ਸੂਟ ਲੈ ਕੇ ਆਏ ਆ ਤੇ ਸੂਟ ਆਪਾਂ ਦਿਖਾਉਂਦੇ ਆ ਜੀ। ਇੱਕ ਆਪਾਂ ਸੂਟ ਲੈ ਕੇ ਆਏ ਆ ਜੀ ਆਹ ਵਾਲਾ। ਇਹ ਸੂਟ ਆ ਜੀ, ਇਹਦੇ ਤੇ ਸਿਰਫ ਕਢਾਈ ਕੀਤੀ ਹੋਈ ਹੈ ਘੇਰੇ ਤੇ, ਤੇ ਗਲਾ ਕੱਢਿਆ ਹੋਇਆ, ਤੇ ਨਾਲ ਇਹਦੀ ਜਿਹੜੀ ਬਾਜੂ ਆ ਉਹ ਵੀ ਹਲਕੀ ਹਲਕੀ ਇਦਾਂ ਕੱਢੀ ਹੋਈ ਆ। ਤੇ ਇਹ ਜਿਹੜਾ ਸੂਟ ਆ ਜੀ ਆਪਣਾ ਹੈਗਾ ਗ੍ਰੀਨ ਕਲਰ ਦਾ। ਤੇ ਦੂਸਰਾ ਆਪਣਾ ਸੂਟ ਆ ਜੀ ਆਹ ਵਾਲਾ ਪਿੰਕ ਵਾਲਾ। ਤੇ ਲੋ ਜੀ, ਇਹਦੀ ਜਿਹੜੀ ਬਾਟਮ ਆ ਉਹ ਪਲੇਨ ਹੀ ਆ, ਤੇ ਜਿਹੜਾ ਇਹ ਜੈਂਪਰ ਆ ਇਹ ਸਾਰਾ ਵਰਕ ਕੀਤਾ ਹੋਇਆ ਜੀ ਇਹਦੇ ਤੇ। ਤੇ ਇਹ ਜਿਹੜਾ ਮਤਲਬ ਅੱਜ ਨਵੇਂ ਪ੍ਰਕਾਰ ਦੇ ਵੀ ਕੱਪੜੇ ਚੱਲੇ ਹੋਏ ਆ ਜੀ, ਕੋਈ ਟਿਸ਼ੂ ਲੈ ਰਿਹਾ ਤੇ ਕੋਈ ਫੈਬਰਿਕ ਲੈ ਰਿਹਾ। ਤੇ ਇਹ ਵੀ ਜਿਹੜਾ ਜੈਂਪਰ ਵਾਲਾ ਕੱਪੜਾ ਵਾ ਇਹ ਵੀ ਪਲੇਨ ਹਲਕਾ ਬਣਿਆ ਹੋਇਆ ਵਾ, ਬਹੁਤ ਸੋਹਣਾ, ਤੇ ਇਹਦੇ ਵਿੱਚ ਵਰਕ ਕੀਤਾ ਹੋਇਆ ਵਾ। ਤੇ ਇਹ ਪਿੰਕ ਕਲਰ ਦਾ, ਫਿੱਕਾ ਪਿੰਕ ਕਲਰ ਦਾ, ਤੇ ਇਹਦੀ ਜਿਹੜੀ ਬਾਟਮ ਆ ਉਹ ਵੀ ਪਲੇਨ ਆ। ਤੇ ਇਹਦੀ ਜਿਹੜੀ ਬਾਜੂ ਆ ਉਹਦੇ ਤੇ ਵੀ ਹਲਕਾ ਹਲਕਾ ਵਰਕ ਕੀਤਾ ਹੋਇਆ ਵਾ। ਤੇ ਇਹ ਜਿਹੜਾ ਸੂਟ ਆ ਇਹ ਬਹੁਤ ਸੋਹਣਾ ਬਣਿਆ ਹੋਇਆ ਵਾ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਅਗਲੇ ਸੂਟ।
ਲਓ ਜੀ, ਹੁਣ ਆਪਾਂ ਲੈ ਕੇ ਆਏ ਹਾਂ ਜੀ ਤੀਸਰਾ ਸੂਟ। ਤੇ ਤੀਸਰਾ ਸੂਟ ਆਪਾਂ ਲੈ ਕੇ ਆਏ ਹਾਂ ਜੀ, ਮਹਿੰਦੀ ਵਰਗਾ ਸੂਟ ਹੈ ਜੀ ਉਹ, ਤੇ ਇਹਦੇ ਤੇ ਵਰਕ ਕੀਤਾ ਹੋਇਆ ਜੀ, ਮੋਤੀ ਦੇ ਨਾਲ ਵਰਕ ਕੀਤਾ ਹੋਇਆ। ਤੇ ਇਹ ਜਿਹੜਾ ਸੂਟ ਆ ਜੀ ਇਹ ਸਾਰਾ ਹੀ ਮਤਲਬ ਇਸ ਤਰ੍ਹਾਂ ਬਣਿਆ ਹੋਇਆ ਵਾ। ਤੇ ਇਹਦਾ ਜਿਹੜਾ ਤੁਸੀਂ ਮਤਲਬ ਇਹਨੂੰ ਜਿੰਨਾ ਵੀ ਲੰਬਾਈ ਤੇ ਬਣਾਉਣਾ ਹੋਵੇ ਬਣਾ ਸਕਦੇ ਆ, ਕਾਫੀ ਮਤਲਬ ਇਹਦੀ ਲੈਂਥ ਜਿਹੜੀ ਉਹ ਹੈਗੀ ਆ। ਤੇ ਇਹਦੇ ਨਾਲ ਆਪਣਾ ਦੁਪੱਟਾ ਬਣਿਆ ਵਾ ਜੀ, ਉਹਦੇ ਔਰਗੈਂਜਾ ਦਾ ਦੁਪੱਟਾ, ਤੇ ਇਹਦੇ ਤੇ ਲੈਸ ਵਗੈਰਾ ਲੱਗੀ ਹੋਈ ਆ। ਇਹ ਆਪਣਾ ਜਿਹੜਾ ਸੂਟ ਆ ਵਰਕ ਕੀਤਾ ਹੋਇਆ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਜੀ ਅਗਲਾ ਸੂਟ, ਆਹ ਵਾਲਾ ਸੂਟ ਆ ਜੀ। ਇਹ ਵੀ ਵਰਕ ਕੀਤਾ ਹੋਇਆ, ਗਲੇ ਤੇ ਵਰਕ ਕੀਤਾ ਹੋਇਆ। ਤੇ ਇਧਰੋਂ ਇਹ ਆਹ ਦੇਖੋ ਜੀ, ਆਹ ਵਾਲਾ ਇਹਦਾ ਹੈਗਾ ਘੇਰਾ ਸੂਟ ਦਾ। ਤੇ ਇਹ ਹੈਗਾ ਵਾ ਜੀ ਮਿਕਸ ਔਰਗੈਂਜਾ ਤੇ ਇੱਕ ਹੋਰ ਨਾਲ। ਤੇ ਲਓ ਜੀ, ਆਹ ਆਪਣਾ ਅਗਲਾ ਸੂਟ ਆ ਜੀ। ਇਹ ਹੈਗਾ ਜੀ ਟਿਸ਼ੂ ਦਾ। ਜਿਹੜਾ ਹੈਗੀ ਆ, ਆਹ ਜਿਹੜੀ ਹੈਗੀ ਆਪਣੀ ਬਾਟਮ, ਇਹ ਪਿੰਕ ਕਲਰ ਦੀ ਨਾਲ ਬਣੀ ਹੋਈ ਹੈ ਜੀ। ਆਹ ਵਾਲਾ ਕੱਪੜਾ ਹੈਗਾ ਜੀ ਇਹਦੇ ਨਾਲ। ਤੇ ਆਹ ਇਹਦਾ ਦੁਪੱਟਾ ਜਿਹੜਾ ਵਾ, ਉਹ ਇਹ ਜੈਂਪਰ ਦੇ ਨਾਲ ਦਾ ਬਣਿਆ ਹੋਇਆ ਜੀ ਆਪਣਾ। ਤੇ ਆਹ ਵਾਲਾ, ਆਹ ਦੇਖੋ ਜੀ, ਆਹ ਹੈਗਾ ਇਹਦਾ ਦੁਪੱਟਾ। ਇਹ ਹੈਗਾ ਜੀ, ਇਹ ਵੀ ਸਾਰਾ ਵਰਕ ਕੀਤਾ ਹੋਇਆ ਵਾ ਇਹਦੇ ਤੇ। ਤੇ ਇਹ ਬਹੁਤ ਸੋਹਣਾ ਕਲਰ ਆ ਜੀ। ਇਹ ਲਾਈਨਿੰਗ ਲਾ ਕੇ ਸੂਟ ਬਣਨਾ ਆਪਣਾ, ਤੇ ਲਾਈਨਿੰਗ ਆਪਾਂ ਮਤਲਬ ਇਹਦੇ ਨਾਲ ਦੀ ਲਾ ਦੇਵਾਂਗੇ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਵਾਂਗੇ ਜੀ ਅਗਲਾ ਸੂਟ। ਆਹ ਦੇਖੋ ਜੀ, ਆਹ ਆਪਣੀ ਹੈਗੀ ਆ ਫਰੋਜੀ ਕਲਰ ਦੀ ਬਾਟਮ ਆ ਤੇ ਇਹਦੇ ਨਾਲ ਆਪਣਾ ਜਿਹੜਾ ਹੈਗਾ ਜੀ ਜੈਂਪਰ, ਉਹ ਹੈਗਾ ਜੀ ਬਲੈਕ ਇਸ ਤਰ੍ਹਾਂ ਦਾ। ਤੇ ਆਹ ਜਿੱਦਾਂ ਜਿਹੜਾ ਆਹ ਵਾ, ਇਹ ਘੇਰਾ ਬਣਿਆ ਹੋਇਆ ਜੀ ਇਹਦਾ, ਤੇ ਇੱਥੇ ਫਲਾਵਰ ਬਣੇ ਹੋਏ ਆ, ਤੋਂ ਹਲਕੀ ਜਿਹੀ ਮਤਲਬ ਕਢਾਈ ਕੀਤੀ ਹੋਈ ਆ। ਬਾਕੀ ਇਹ ਸਾਰਾ ਜਿਹੜਾ ਸੂਟ ਆ, ਇਹ ਪੇਂਟ ਕੀਤਾ ਹੋਇਆ ਵਾ। ਤੇ ਇਹਦੇ ਨਾਲ ਜਿਹੜੀਆਂ ਬਾਜੂ ਆ, ਉਹ ਵੀ ਇਦਾਂ ਦੀਆਂ ਪੇਂਟ ਕੀਤੀਆਂ ਹੋਈਆਂ ਵਾ ਜੀ ਇਹਦੇ ਨਾਲ, ਉਹ ਇਸ ਤੇ ਬਣੀ ਹੋਈ ਆ। ਆਹ ਵਾਲਾ ਇੱਦਾਂ, ਆਹ ਵਾਲੀਆਂ ਇਹਦੀਆਂ ਦੋ ਬਾਜੂਆਂ ਬਣੀਆਂ ਹੋਈਆਂ। ਤੇ ਇਹ ਤੁਸੀਂ ਮਤਲਬ ਅੱਧੀ ਬਣਾਉਣੀ, ਅੱਧੀ ਬਣਾ ਸਕਦੇ ਆ, ਜੇ ਪੌਣੀ ਬਣਾਉਣੀ ਹੋਵੇ ਤਾਂ ਪੌਣੀ ਵੀ ਬਣਾ ਸਕਦੇ ਆ। ਤੇ ਇਹਦੇ ਨਾਲ ਆਪਣਾ ਬਣਿਆ ਜੀ ਦੁਪੱਟਾ। ਦੁਪੱਟਾ ਆਪਣਾ ਹੈਗਾ ਜੀ ਇਸ ਤਰ੍ਹਾਂ ਦਾ, ਸੋਹਣਾ ਦੁਪੱਟਾ ਬਣਿਆ ਹੋਇਆ ਜੀ, ਦੋਨੇ ਪਾਸੇ ਆਪਾਂ ਲੈ ਸਕਦੇ ਹਾਂ। ਤੇ ਇਹ ਵੀ ਪੇਂਟ ਕੀਤਾ ਹੋਇਆ ਜਿਹੜਾ ਇਹ ਦੁਪੱਟਾ ਫਰੋਜ਼ੀ ਕਲਰ ਦਾ ਬਣਿਆ ਹੋਇਆ ਵਾ, ਬਹੁਤ ਸੋਹਣਾ ਤੇ ਪੇਂਟ ਕੀਤਾ ਹੋਇਆ ਵਾ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਅਗਲਾ ਸੂਟ। ਆਹ ਦੇਖੋ ਜੀ, ਇਹ ਕਾਟਨ ਦਾ ਸੂਟ ਤੇ ਇਹਦੇ ਨਾਲ ਆਪਣਾ ਹੈਗਾ ਜੀ ਜੈਂਪਰ। ਆਹ ਵਾਲਾ ਜੀ ਹੈਗਾ ਜੈਂਪਰ ਤੇ ਇੱਧਰ ਇਹਦੀ ਪੱਟੀ ਲੱਗੀ ਹੋਈ ਆ ਨੀਚੇ ਸੂਟ ਦੀ। ਇਹ ਹੈਗਾ ਗ੍ਰੇ ਕਲਰ ਦਾ ਤੇ ਇਹਦੇ ਨਾਲ ਜਿਹੜਾ ਆਪਣਾ ਦੁਪੱਟਾ ਵਾ, ਉਹ ਆਪਣਾ ਕਾਟਨ ਦੇ ਨਾਲ ਦਾ ਹੈਗਾ ਜੀ। ਇਹ ਹੈਗਾ ਪਿਓਰ ਦਾ ਦੁਪੱਟਾ ਬਣਿਆ ਹੋਇਆ ਇਹ ਸੂਟ ਨਾਲ ਦਾ, ਇਹ ਹੈਗਾ ਕਾਟਨ ਦਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ ਅਗਲਾ ਸੂਟ।
ਸੂਟ ਆ ਜੀ ਆਪਣਾ। ਤੇ ਇਹ ਜਿਹੜਾ ਇਹ ਹੈਗੀ ਆ ਜੀ ਬੋਟਮ, ਇਹ ਹੈਗੀ ਸਿਲਕ ਦੀ। ਤੇ ਇਹਦੇ ਨਾਲ ਜਿਹੜਾ ਹੈਗਾ ਜੀ ਜੈਂਪਰ, ਉਹ ਹੈਗਾ ਜੀ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਜੈਂਪਰ ਆ। ਹਾਂ, ਜਿਹੜਾ ਇਹਨੂੰ ਵਰਕ ਕੀਤਾ ਹੋਇਆ ਵਾ। ਤੇ ਇਹ ਜਿਹੜਾ ਸੂਟ ਆ ਜੀ, ਇਹ ਵੀ ਔਰਗੈਂਜ਼ਾ ਦਾ ਜੈਂਪਰ ਆ ਜੀ ਇਹ ਵੀ ਨਾਲ, ਤੇ ਨਾਲ ਸਿਲਕ ਤੇ ਔਰਗੈਂਜ਼ਾ ਇਕੱਠਾ ਹੀ ਮਿਕਸ ਕੀਤਾ ਹੋਇਆ ਕੱਪੜਾ। ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਤੇ ਇਹਨੂੰ ਥੋੜੀ ਹਲਕੀ ਜਿਹੀ ਸਿੱਪੀ ਲੱਗੀ ਹੋਈ ਆ। ਇਹ ਸਿਆਣੇ ਵੀ ਪਾ ਸਕਦੇ ਆ ਤੇ ਉੱਦਾਂ ਵੀ ਲੇਡੀਜ਼ ਵੀ ਪਾ ਸਕਦੀਆਂ ਇਹਦੇ ਨਾਲ। ਤੇ ਇਹਦੇ ਨਾਲ ਆਪਣਾ ਜਿਹੜਾ ਦੁਪੱਟਾ ਬਣਿਆ ਹੋਇਆ ਵਾ, ਆਹ ਵਾਲਾ ਦੇਖੋ ਜੀ, ਇਹ 'ਤੇ ਵਰਕ ਵੀ ਕੀਤਾ ਹੋਇਆ ਤੇ ਉੱਦਾਂ ਲੈਸ ਵਗੈਰਾ ਵੀ ਲੱਗੀ ਹੋਈ ਹੈ। ਇਹ ਵੀ ਜੈਂਪਰ ਦੇ ਨਾਲ ਦਾ ਕੱਪੜੇ ਦਾ ਬਣਿਆ ਹੋਇਆ ਦੁਪੱਟਾ ਤੇ ਇਹ ਵੀ ਬਹੁਤ ਸੋਹਣਾ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ, ਹੋਰ ਸੂਟ ਇੱਕ ਦਿਖਾ ਦਿੰਦੇ ਹਾਂ ਜੀ। ਤੇ ਆਹ ਵਾਲਾ ਸੂਟ ਦੇਖ ਲਓ ਜੀ। ਇਹ ਆਪਣਾ ਜਿਹੜਾ ਸੂਟ ਹੈ ਜੀ, ਇਹ ਬਣਿਆ, ਇਹ ਕਾਟਨ ਮਸਲੀਨ ਦਾ ਸੂਟ ਹੈ ਜੀ ਇਹੋ। ਤੇ ਇਹਦੇ ਤੇ ਫਲਾਵਰ ਬਣਿਆ ਹੋਇਆ ਵਾ ਤੇ ਇਹਦੇ ਨਾਲ ਜਿਹੜੀ ਬੋਟਮ ਬਣੀ ਆ, ਉਹ ਹੈਗੀ ਆ ਜੀ ਪਲੇਨ, ਇਸ ਕਲਰ ਦੀ ਆ ਜੀ, ਪਲੇਨ ਪਲੇਨ ਬੋਟਮ ਬਣੀ ਆ। ਤੇ ਜਿਹੜਾ ਇਹਦੇ ਨਾਲ ਦੁਪੱਟਾ ਵਾ, ਉਹ ਆਪਣਾ ਹੈਗਾ ਜੀ ਪਿਓਰ ਮਸਲੀਨ ਦਾ ਦੁਪੱਟਾ ਆਹ ਵਾਲਾ। ਇਹ ਮਸਲੀਨ ਦਾ ਹੈਗਾ ਜੀ ਦੁਪੱਟਾ। ਤੇ ਇਹ ਆਪਾਂ ਸਾਰੀ ਕੀਤੀ ਸੀ ਜੀ ਕਰਵੇ ਚੌਥ, ਕਰਵੇ ਤੇ ਚੌਥ ਤੇ ਕੀਤੀ ਸੀ ਸ਼ਾਪਿੰਗ। ਤੇ ਇਹਦੇ ਨਾਲ ਆਪਾਂ ਇੱਕ ਹੋਰ ਲਿਆਂਦਾ ਸੀ ਜੀ ਘਰ ਲੈਣ ਵਾਸਤੇ ਦੁਪੱਟਾ, ਕਾਟਨ ਦਾ ਲਿਆਂਦਾ ਸੀ। ਇੱਥੇ ਵੀ ਲੈਸ ਵਗੈਰਾ ਲੱਗੀ ਹੋਈ ਸੀ। ਤੇ ਇਹਦੇ ਨਾਲ ਆਪਾਂ ਲਿਆਂਦਾ ਸੀ ਜੀ ਇੱਕ ਪਰਸ, ਆਹ ਵਾਲਾ ਪਰਸ ਆ ਜੀ। ਤੇ ਇਹਨੂੰ ਦੋ ਇਹਦੀਆਂ ਹੈਂਡ ਬਣੀਆਂ ਫੜਨ ਨੂੰ। ਆਹ ਪਰਸ ਆ ਜੀ ਗ੍ਰੇ ਕਲਰ ਦਾ। ਤੇ ਇਹ ਆਪਾਂ ਦੋ ਦਣੀਆਂ ਵਾਲਾ ਲਿਆਂਦਾ ਸੀ ਤੇ ਇਹਨੂੰ ਆ ਦੋ ਹੀ ਜਿੱਪਾਂ ਲੱਗੀਆਂ ਜੀ। ਤੇ ਚਲੋ ਜੀ, ਇਹ ਆਪਾਂ ਕੀਤੀ ਸੀ ਸ਼ਾਪਿੰਗ ਕਰਵਾ ਚੌਥ ਦੀ। ਤੇ ਆਹ ਆਪਾਂ ਸੂਟ ਆਪ ਵੀ ਪਾਵਾਂਗੇ ਤੇ ਕੁੜੀਆਂ ਨੂੰ ਵੀ ਦੇਵਾਂਗੇ, ਨੌਂ ਵੀ ਪਾ ਸਕਦੀਆਂ। ਤੇ ਸਤਿ।